ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਹੈ ਅਨੁਪਮਾ ਕੁੰਡਲ, ਪਤਨੀ ਸ਼੍ਰੀ ਸਤਵਿੰਦਰ ਸਿੰਘ। ਮੈਂ ਭੋਪਰ ਸੈਦਾਂ ਦੀ ਸਰਪੰਚ ਚੁਣੀ ਗਈ ਹਾਂ। ਪਿੰਡਾਂ ਦੇ ਲੋਕਾਂ ਨੇ ਜੋ ਮੈਨੂੰ ਪਿਆਰ ਦਿੱਤਾ ਹੈ ਅਤੇ ਜਿਹੜਾ ਮਾਣ ਸਤਿਕਾਰ ਦਿੱਤਾ ਹੈ, ਉਹਨਾਂ ਨਾਲ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੀ ਹਾਂ ਅਤੇ ਮੈਂ ਚਾਹਾਂਗੀ ਕਿ ਮੈਂ ਆਪਣੀ ਜਿਹੜੀ ਉਹਨਾਂ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ, ਮੈਂ ਚੰਗੀ ਤਰ੍ਹਾਂ ਸੇਵਾ ਨਿਭਾ ਸਕਾਂ।
ਸਰਪੰਚ ਸਾਹਿਬ, ਪਹਿਲੀ ਵਾਰੀ ਸਰਪੰਚ ਬਣੇ ਹੋ ਕਿ ਜਾਂ ਪਹਿਲਾਂ ਵੀ ਸਰਪੰਚ ਰਹਿ ਚੁੱਕੇ ਹੋ?
ਨਹੀਂ ਜੀ, ਸਾਨੂੰ ਪਹਿਲੀ ਵਾਰੀ ਮੌਕਾ ਮਿਲਿਆ ਸਰਪੰਚੀ ਦਾ।
ਜੀ। ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਜਿਹੜੇ ਨੇ ਉਹ ਤੁਹਾਡੀ ਪੰਚਾਇਤ ਵੱਲੋਂ ਪੂਰੇ ਕੀਤੇ ਜਾਣੇ?
ਪਿਛਲੀ ਪੰਚਾਇਤ ਵੱਲੋਂ ਜਿਹੜੇ ਵੀ ਕੰਮ ਨਹੀਂ ਹੋਏ ਸਾਡੇ ਪਿੰਡ ਵਿੱਚ, ਅਸੀਂ ਹੁਣ ਅਸੀਂ ਪੂਰੇ ਕਰਾਂਗੇ ਅੱਗੋਂ। ਪਹਿਲੇ ਤਾਂ ਸਭ ਤੋਂ ਪਹਿਲੇ ਅਸੀਂ ਇਹ ਸੋਚਿਆ ਹੋਇਆ ਹੈ ਕਿ ਕੂੜਾ ਕਰਕਟ ਨੂੰ ਪਿੰਡ 'ਚੋਂ ਹਟਾਵਾਂਗੇ। ਇਹਦੇ ਲਈ ਅਸੀਂ ਸੋਲਿਡ ਮੈਨੇਜਮੈਂਟ ਜਿਹੜੇ ਹੁੰਦੇ ਉਹਦੀ ਯੋਜਨਾ ਤਿਆਰ ਕੀਤੀ ਹੋਈ ਹੈ ਅਤੇ ਅਸੀਂ ਕਰਦੇ ਹਾਂ ਕਿ ਸਾਨੂੰ ਸਰਕਾਰ ਵੱਲੋਂ ਜਿਹੜੀ ਵੀ ਗ੍ਰਾਂਟ ਮਿਲੇਗੀ, ਜੋ ਵੀ ਸਾਨੂੰ ਸੇਵਾ ਦੀ ਦਿੱਤੀ ਜਾਏਗੀ, ਅਸੀਂ ਉਹ ਸਾਰਾ ਪੈਸਾ ਜਿਹੜਾ ਹੈ ਪਿੰਡ 'ਤੇ ਲਗਾਵਾਂਗੇ।
ਜੀ। ਸਰਪੰਚ ਸਾਹਿਬ, ਨੌਜਵਾਨਾਂ ਨੂੰ ਲੈ ਕੇ ਕੀ ਪਲੇਟਫਾਰਮ ਹੋਏਗਾ? ਉਹਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਇੱਕ ਅਹਿ- ਅਹਿਮ ਰੋਲ ਦਾ ਹੁੰਦਾ ਵਾ, ਸੋ ਉਹਨਾਂ ਵਾਸਤੇ ਜਿਹੜਾ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਦੇਖੋ ਕਿ ਜਿਸ ਦੇ ਪਿੰਡ ਦੇ ਨੌਜਵਾਨ ਹਨ, ਇੱਥੇ ਸਾਡੇ ਪਿੰਡ ਵਿੱਚ ਅੱਗੇ ਉਹਨਾਂ ਦੇ ਲਈ ਕੋਈ ਵੀ ਸਟੇਡੀਅਮ ਵਗੈਰਾ ਜਾਂ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈਗੀ ਕਿ ਜਿੱਥੇ ਬੱਚੇ ਜਾ ਕੇ ਆਪਣਾ ਟਾਈਮ ਗੁਜ਼ਾਰ ਸਕਣ। ਅਤੇ ਸਾਡੀ ਇਹੀ ਪੂਰੀ ਕੋਸ਼ਿਸ਼ ਹੈ ਕਿ ਆਪਣੇ ਟਾਈਮ ਦੇ ਅਕੋਰਡਿੰਗ ਜਿਹੜਾ ਸਾਡਾ ਟਾਈਮ ਪੀਰੀਅਡ ਸਾਨੂੰ ਮਿਲਿਆ ਹੈ ਸੇਵਾ ਕਰਨ ਦਾ, ਇਹਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਬੱਚਿਆਂ ਲਈ ਇੱਕ ਸਟੇਡੀਅਮ ਬਣਾਇਆ ਜਾਏ ਅਤੇ ਨੌਜਵਾਨਾਂ ਦੇ ਲਈ ਵੀ ਮੌਕੇ ਤਿਆਰ ਕੀਤੇ ਜਾਣ ਕਿ ਉਹ ਆਪਣਾ ਕੋਈ ਨਾ ਕੋਈ ਕਾਰੋਬਾਰ ਜਿਹੜਾ ਆ ਉਹ ਸਟਾਰਟ ਕਰ ਸਕਣ।
ਜੀ। ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ ਦੇ ਵਿੱਚ ਇੱਦਾਂ ਹੁੰਦਾ, ਪੈਨਸ਼ਨ ਨੂੰ ਲੈ ਕੇ, ਰਾਸ਼ਨ ਕਾਰਡ ਨੂੰ ਲੈ ਕੇ ਸਮੱਸਿਆ ਬਣ ਜਾਂਦੀ ਆ। ਸਰਪੰਚ ਵੀ ਕਿਤੇ ਨਾ ਕਿਤੇ ਪੱਖਪਾਤ ਜਿਹੜਾ ਉਹ ਕਰ ਜਾਂਦਾ ਵਾ, ਲੋਕਾਂ ਨੂੰ ਨਿਆਂ ਨਹੀਂ ਮਿਲਦਾ। ਤੁਹਾਡੀ ਪੰਚਾਇਤ ਵੱਲੋਂ ਕਿਵੇਂ ਵੇਖਿਆ ਜਾਵੇ?
ਨਹੀਂ ਜੀ, ਸਾਡੀ ਪੰਚਾਇਤ ਵੱਲੋਂ ਇਸ ਤਰ੍ਹਾਂ ਦਾ ਕਿਸੇ ਨਾਲ ਵੀ ਕੋਈ ਪੱਖਪਾਤ ਨਹੀਂ ਕੀਤਾ ਜਾਵੇਗਾ। ਜਿਹੜੇ ਲੋਕਾਂ ਨੂੰ ਰਾਸ਼ਨ ਦੀ ਜ਼ਰੂਰਤ ਹੈ ਜਾਂ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੋਏ, ਅਸੀਂ ਸਾਰਿਆਂ ਦੀ ਮਦਦ ਕਰਾਂਗੇ ਅਤੇ ਘਰ ਘਰ ਜਾ ਕੇ ਇਸ ਗੱਲ ਦਾ ਪਤਾ ਕਰਾਂਗੇ ਕਿ ਕਿਹੜੇ ਪਰਸਨ ਨੂੰ ਕਿਹੜੀ ਚੀਜ਼ ਦੀ ਲੋੜ ਹੈ। ਅਸੀਂ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਜ਼ਰੂਰਤਾਂ ਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ ਦੇ ਵਿੱਚ ਝਗੜੇ ਇੰਨੇ ਵੱਧ ਜਾਂਦੇ ਆ ਕਿ ਉਹ ਪੁਲਿਸ ਵੀ ਇੰਟਰ ਕਰ ਜਾਂਦੀ ਆ, ਲੋਕ ਥਾਣਾ ਕਿਤੇ ਖੱਜਲ ਹੁੰਦੇ ਨੇ। ਤੁਹਾਡੀ ਪੰਚਾਇਤ ਵੱਲੋਂ ਕੀ ਉਪਰਾਲਾ ਕੀਤਾ ਜਾਵੇਗਾ?
ਹਾਂਜੀ ਵੀਰ ਜੀ, ਬਹੁਤ ਵਧੀਆ ਸਵਾਲ ਤੁਹਾਡਾ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਸਾਡੇ ਪਿੰਡ ਵਿੱਚ ਜਦੋਂ ਕੋਈ ਇੱਦਾਂ ਦਾ ਮਾਹੌਲ ਬਣ ਜਾਏਗਾ ਲੜਾਈ ਝਗੜੇ ਵਾਲਾ, ਅਸੀਂ ਦੋਨੋਂ ਧਿਰਾਂ ਨੂੰ ਬਿਠਾ ਕੇ ਇੱਥੇ ਹੀ ਨਿਪਟਾਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਗੱਲ ਹੈ ਉਹ ਪੁਲਿਸ ਥਾਣਿਆਂ ਤੱਕ ਜਾਂ ਕਚਹਿਰੀ ਤੱਕ ਜਿਹੜੀ ਆ ਉਹ ਨਾ ਪਹੁੰਚਾਈ ਜਾਏ ਅਤੇ ਇੱਥੇ ਹੀ ਲੋਕਾਂ ਨੂੰ ਸਮਝਾ ਬੁਝਾ ਕੇ ਇੱਥੇ ਹੀ ਉਹਨਾਂ ਦਾ ਜਿਹੜਾ ਨਿਪਟਾਰਾ ਕੀਤਾ ਜਾਏ।
ਜੀ।
ਕਈ ਵਾਰ ਰਿਸ਼ਵਤਖੋਰੀ ਨੂੰ ਲੈ ਕੇ ਜਿਹੜਾ ਅ, ਸਰਪੰਚ ਜਿਹੜਾ ਲੋਕ ਪਿੰਡਾਂ ਦੇ ਆਉਂਦੇ ਨੇ, ਤੁਹਾਡਾ ਪਿੰਡ ਕਾਫੀ ਵੱਡਾ, ਸੋ ਲੋਕ ਆਉਂਦੇ ਨੇ, ਸਰਕਾਰੀ ਦਰਬਾਰੇ ਜਾਂਦੇ ਆ, ਰਿਸ਼ਵਤ ਦੇਣੀ ਪੈਂਦੀ ਆ।
ਹਾਂਜੀ।
ਰਿਸ਼ਵਤਖੋਰੀ ਨੂੰ ਲੈ ਕੇ ਤੁਹਾਡਾ ਬਿਆਨ ਕੀ ਆ?
ਦੇਖੋ ਜੀ, ਰਿਸ਼ਵਤਖੋਰੀ ਜਿਹੜੀ ਆ ਉਹ ਤੇ ਪੂਰੀ ਤਰ੍ਹਾਂ ਬੰਦ ਹੋਣੀ ਚਾਹੀਦੀ ਹੈ। ਲੋਕਾਂ ਨੂੰ ਵੀ ਆਪਣੇ ਆਪ ਨੂੰ ਸਮਝਾਉਣਾ ਪਏਗਾ ਕਿ ਜੇ ਅਸੀਂ ਕੁਝ ਪੈਸੇ ਦੇ ਕੇ ਆਪਣਾ ਕੰਮ ਤੇ ਉਸੇ ਵੇਲੇ ਕਰਵਾ ਲੈਂਦੇ ਹਾਂ, ਜਿਹੜਾ ਅਮੀਰ ਬੰਦਾ ਆ ਉਹ ਤਾਂ ਪੈਸੇ ਦੇ ਕੇ ਆਪਣਾ ਕੰਮ ਕਰਵਾ ਲੈਂਦਾ, ਪਰ ਜਿਹੜੇ ਥੋੜ੍ਹੇ ਮਿਡਲ ਕਲਾਸ ਨੇ ਉਹਨਾਂ ਦੇ ਲਈ ਫਿਰ ਪ੍ਰੋਬਲਮ ਹੋ ਜਾਂਦੀ ਹੈ, ਕਿਉਂਕਿ ਜਿਨ੍ਹਾਂ ਕੋਲ ਪੈਸੇ ਨਹੀਂ ਆ ਉਹ ਆਪਣਾ ਕੰਮ ਕਿੱਦਾਂ ਕਰਵਾਉਣਗੇ। ਇਸ ਲਈ ਪਹਿਲੇ ਲੋਕਾਂ ਨੂੰ ਆਪਣੀ ਸੋਚ ਬਦਲਣੀ ਚਾਹੀਦੀ ਹੈ ਕਿ ਸਾਨੂੰ ਰਿਸ਼ਵਤ ਦੇਣੀ ਜਿਹੜੀ ਆ ਉਹ ਬੰਦ ਕਰਨੀ ਚਾਹੀਦੀ ਹੈ। ਅਤੇ ਸਰਪੰਚ ਹੋਣ ਦੇ ਨਾਤੇ ਮੈਂ ਵੀ ਆਪਣੇ ਪਿੰਡ ਦੇ ਲੋਕਾਂ ਨੂੰ ਇਹ ਗੁਜ਼ਾਰਿਸ਼ ਕਰਾਂਗੀ ਕਿ ਜੇ ਤੁਹਾਡੇ ਕੋਲ ਕੋਈ ਰਿਸ਼ਵਤ ਮੰਗਦਾ ਹੈ ਤਾਂ ਤੁਸੀਂ ਕਿਸੇ ਨੂੰ ਰਿਸ਼ਵਤ ਨਹੀਂ ਦੇਣੀ, ਉਹਦਾ ਵਿਰੋਧ ਕਰੋ, ਸਾਨੂੰ ਆ ਕੇ ਉਹਦੀ ਸ਼ਿਕਾਇਤ ਕਰੋ।
ਜੀ, ਐਜੂਕੇਸ਼ਨ ਨੂੰ ਲੈ ਕੇ ਜਿਹੜਾ ਕਿਵੇਂ ਦੇਖਦੇ ਹੋ, ਬੱਚਿਆਂ ਦਾ ਭਵਿੱਖ ਜਿਹੜਾ ਵਾ ਐਜੂਕੇਸ਼ਨ ਤੇ ਟਿਕਿਆ ਵਾ, ਤੇ ਤੁਹਾਡੇ ਪਿੰਡ ਦੇ ਵਿੱਚ ਵੀ ਸਕੂਲ ਹੋਵੇਗਾ, ਬੱਚਿਆਂ ਦਾ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ, ਸਾਡੇ ਸਕੂਲ ਵਿੱਚ ਸੈਕੰਡਰੀ ਸਕੂਲ ਹੈਗਾ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਸਾਡਾ ਸਕੂਲ ਟੈਂਥ ਤੱਕ ਹੈ ਉਹਨੂੰ ਅਸੀਂ ਅੱਗੇ ਪਲੱਸ ਟੂ ਤੱਕ ਲੈ ਕੇ ਜਾਈਏ। ਅਤੇ ਜਿਹੜੇ ਪੇਰੈਂਟਸ ਆਪਣੀ ਲੜਕੀਆਂ ਨੂੰ ਨਹੀਂ ਪੜ੍ਹਾਉਂਦੇ, ਖਾਸ ਕਰਕੇ ਕੁੜੀਆਂ ਨੂੰ ਨਹੀਂ ਪੜ੍ਹਾਇਆ ਜਾਂਦਾ, ਇਹ ਸੋਚਿਆ ਜਾਂਦਾ ਹੈ ਕਿ ਕੁੜੀਆਂ ਜਿਹੜੀਆਂ ਆ ਉਹ ਪੜ੍ਹ ਲਿਖ ਕੇ ਬਾਹਰ ਕਿਵੇਂ ਜਾਣਗੀਆਂ। ਅਤੇ ਸਾਡੀ ਕੋਸ਼ਿਸ਼ ਆ, ਅਸੀਂ ਪੇਰੈਂਟਸ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਬੱਚ ਕੁੜੀਆਂ ਨੂੰ ਵੀ ਵੱਧ ਤੋਂ ਵੱਧ ਪੜ੍ਹਾਇਆ ਜਾਏ, ਬੱਚਿਆਂ ਦੀ ਪੜ੍ਹਾਈ ਵੱਲ ਧਿਆਨ ਦਿੱਤਾ ਜਾਏ।
ਆਪਣੇ ਈਸਾਈ ਭਾਈਚਾਰੇ ਦੇ ਵਿੱਚ ਵੱਡਾ ਦਿਨ ਆ ਰਿਹਾ, ਖੁਸ਼ੀ ਦੀ ਲਹਿਰ ਪਾਈ ਜਾਂਦੀ ਆ, ਸੋ ਪੰਚਾਇਤ ਤੋਂ ਸਰਪੰਚ ਹੋਣ ਦੇ ਨਾਤੇ ਕੀ ਮੈਸੇਜ ਦੇਣਾ ਚਾਹੋਗੇ?
ਸਭ ਤੋਂ ਪਹਿਲੇ ਤਾਂ ਮੈਂ ਇੱਕ ਸਰਪੰਚ ਹੋਣ ਦੇ ਨਾਤੇ ਅਤੇ ਆਪਣੀ ਪੂਰੀ ਪੰਚਾਇਤ ਦੇ ਮੈਂਬਰਾਂ ਵੱਲੋਂ ਕ੍ਰਿਸਚਨ ਭਾਈਚਾਰੇ ਨੂੰ ਵੱਡੇ ਦਿਨ ਦੀ ਵਧਾਈ ਦਿੰਦੀ ਹਾਂ ਅਤੇ ਮੈਂ ਕੋ ਕਾਮਨਾ ਕਰਦੀ ਹਾਂ ਕਿ ਹਰ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣ ਅਤੇ ਜਿਹੜਾ ਆਪਣਾ ਦਿਨ ਹੈ ਉਹ ਪੂਰੇ ਪ੍ਰੇਮ ਦੇ ਨਾਲ ਅਤੇ ਪ੍ਰੇਮ ਭਾਵਨਾ ਨਾਲ ਮਨਾਇਆ ਜਾਏ।
ਪਿੰਡ ਦੇ ਲੋਕਾਂ ਨੇ ਤੁਹਾਡੇ ਹੱਕ 'ਚ ਫਤਵਾ ਦੇ ਕੇ ਤੁਹਾਨੂੰ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਪਿੰਡ ਦਾ, ਕੀ ਮੈਸੇਜ ਉਹਨਾਂ ਨੂੰ ਸੁਨੇਹਾ ਦੇਣਾ ਚਾਹੋਗੇ?
ਮੈਂ ਪਿੰਡ ਦੇ ਲੋਕਾਂ ਨੂੰ ਇਹੀ ਸਰਪੈ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜੇ ਸਾਨੂੰ ਇਹ ਮੌਕਾ ਮਿਲਿਆ ਹੈ ਤੁਹਾਡੀ ਸੇਵਾ ਕਰਨ ਦਾ, ਤੇ ਅਸੀਂ ਪਿੰਡ ਦਾ ਸਰਬਪੱਖੀ ਵਿਕਾਸ ਕਰਾਂਗੇ, ਬਿਨਾਂ ਕਿਸੇ ਭੇਦਭਾਵ ਦੇ ਹਰ ਇੱਕ ਦੇ ਫੈਸਲਾ ਜਿਹੜਾ ਹਰ ਇੱਕ ਦਾ ਕੰਮ ਜਿਹੜਾ ਉਹ ਕੀਤਾ ਜਾਵੇਗਾ ਅਤੇ ਪਿੰਡ ਦਾ ਸਰਬਪੱਖੀ ਵਿਕਾਸ ਜਿਹੜਾ ਆ ਉਹ ਕੀਤਾ ਜਾਵੇਗਾ।